ਮੈਂ ਐਸਪੀ ਸਾਹਿਬ ਬੈਠੇ ਆ, ਡੀਐਸਪੀ ਸਾਹਿਬ ਬੈਠੇ ਆ, ਦੋ ਦਿਨ ਤੁਹਾਡੇ ਕੋਲ ਅਸੀਂ ਅੱਜ ਉੱਨੀ ਤਰੀਕ ਔਰ ਵੀਹ ਤਾਂ ਇੱਕੀ ਇੱਕੀ ਤਰੀਕ ਤੱਕ ਸਾਨੂੰ ਜਾਂ ਤਾਂ ਇਹਦਾ ਰਿਜ਼ਲਟ ਦਿਓ, ਜੇ ਅਸਲੀਅਤ ਨਹੀਂ ਲੱਭਦੀ ਫਿਰ ਅਸੀਂ ਤਾਂ ਪੰਥ ਖਾਲਸੇ ਵਾਲਾ ਜੋ ਫਿਰ ਹੁਕਮ ਹੁੰਦਾ ਉਹ ਫਿਰ ਸਾਰੇ ਅਸੀਂ ਇਕੱਤਰ ਹੋ ਕੇ ਇੱਥੇ ਆਪਣਾ ਫਿਰ ਇਨਸਾਫ ਜਿੱਦਾਂ ਮੰਗਾਂਗੇ। ਜਿਹੜੀਆਂ ਸਰਕਾਰਾਂ ਅੱਜ ਬੈਠੀਆਂ, ਇਹ ਇੱਕ ਘਟਨਾ ਨਹੀਂ ਹੋਈ, ਪਹਿਲਾਂ ਵੀ ਇਦੋਂ ਕਈ ਘਟਨਾ ਹੋ ਗਈਆਂ। ਤੇ ਮੈਂ ਮਹਿਸੂਸ ਕਰਦਾ ਵੀ ਇੱਕ ਟਸ ਤੋਂ ਮਸ ਤੱਕ ਨਹੀਂ ਹੁੰਦੀ। ਸਰਕਾਰ ਦਾ ਕੋਈ ਮੰਤਰੀ, ਕੋਈ ਸੰਤਰੀ ਜਾਂ ਕੋਈ ਐਮਐਲਏ ਕੋਈ ਆ ਕੇ ਏਡੀ ਵੱਡੀ ਘਟਨਾ ਜਿਹੜੀ ਸਤਿਗੁਰੂ ਜੀ ਜਾਗਤ ਜੋਤ ਬੈਠੇ ਸਾਡੇ, ਸਾਡੀ ਅਗਵਾਈ ਕਰਦੇ ਮਨੁੱਖਤਾ ਦੀ, ਕੋਈ ਬੰਦਾ ਡੀਲ ਹੀ ਨਹੀਂ ਕਰਦਾ। ਪਤਾ ਨਹੀਂ ਮਜ਼ਾਕ ਹੈ, ਤੇ ਜੇ ਕੋਈ ਹੋਰ ਹੁੰਦਾ ਹੋਵੇ, ਸਮਾਂ ਸਰਕਾਰ ਹੋਵੇ, ਫਿਰ ਝੰਡੇ ਵੀ ਚੱਕ ਲੈਂਦੇ। ਬਹੁਤ ਮੰਦਭਾਗੀ ਤਾਂ ਤਾਂ ਕਹਿ ਲਵਾਂ, ਨਾ ਜਾਣਨ ਵਾਲੀ ਇਹ ਜਿਹੜੀ ਘਟਨਾ ਹੋਈ ਆ, ਔਰ ਮੈਨੂੰ ਇਹ ਮਹਿਸੂਸ ਹੁੰਦਾ ਕਿ ਦੋ ਸਰੂਪ ਦੋਏ ਨੁਕਸਾਨੇ ਗਏ। ਇੱਕ ਮਹਾਰਾਜ ਦੇ ਪ੍ਰਕਾਸ਼ਮਾਨ ਸੀਗੇ ਪੀੜਾ ਸਾਹਿਬ ਤੇ ਦੂਜੇ ਸੁਖਾ ਸਿੰਘ ਸੀਗੇ। ਅੱਜ ਅਸੀਂ ਸਾਰੇ, ਕਿਉਂਕਿ ਸੋਲਾਂ ਤਰੀਕ ਦੀ ਇਹ ਘਟਨਾ ਹੈ, ਅੱਜ ਇਹ ਉੱਨੀ ਤਰੀਕ ਹੋ ਗਈ ਹੈ। ਸਾਰੇ ਪਿੰਡ ਦੇ ਸਾਬਕਾ ਸੇਵਾਦਾਰ ਤੇ ਹੁਣ ਜਿਹੜੇ ਮੌਜੂਦਾ ਸੇਵਾਦਾਰ ਆ, ਇਹ ਵੀ ਇੱਥੇ ਬੈਠੇ ਆ। ਨਾ ਤਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਕੈਮਰਾ ਲੱਗਾ ਹੈ, ਨਾ ਇਹਦੇ ਵਿੱਚ ਕੋਈ ਜਿੰਦਾ ਲਾਉਣ ਦਾ ਇਹਨਾਂ ਨੇ ਪ੍ਰੋਵੀਜ਼ਨ ਰੱਖਿਆ, ਨਾ ਪੱਕਾ ਗ੍ਰੰਥੀ ਸਿੰਘ ਰੱਖਿਆ। ਮੈਂ ਸਾਰੇ ਪਿੰਡ ਵਾਸੀਆਂ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਕਰਦਾ, ਸਤਿਗੁਰ ਜੀ ਜਾਗਤ ਜੋਤ ਆ, ਆਪਾਂ ਇੱਕ ਦੂਜੇ ਦਾ ਸਹਿਯੋਗ ਕਰੀਏ ਤਾਂ ਕਿ ਅਸਲ ਬੰਦਾ ਜਿਹੜਾ ਉਹ ਲੱਭ ਸਕੇ। ਲੱਭ ਪੈਂਦੇ ਹੁੰਦੇ ਬੰਦੇ, ਪਰ ਕਈ ਵਾਰੀ ਉਹਦੇ ਵਿੱਚ ਫਿਰ ਹੋਰ ਘਟਨਾਵਾਂ ਹੋ ਜਾਂਦੀਆਂ ਜਿਹਦਾ ਵੀ ਦੁੱਖ ਆਪਾਂ ਮਹਿਸੂਸ ਕਰਦੇ ਹਾਂ। ਮੈਂ ਐਸਪੀ ਸਾਹਿਬ ਬੈਠੇ ਆ, ਡੀਐਸਪੀ ਸਾਹਿਬ ਬੈਠੇ ਆ, ਦੋ ਦਿਨ ਤੁਹਾਡੇ ਕੋਲ ਅਸੀਂ ਅੱਜ ਉੱਨੀ ਤਰੀਕ ਔਰ ਵੀਹ ਤਾਂ ਇੱਕੀ ਇੱਕੀ ਤਰੀਕ ਤੱਕ ਸਾਨੂੰ ਜਾਂ ਤਾਂ ਇਹਦਾ ਰਿਜ਼ਲਟ ਦਿਓ, ਜੇ ਅਸਲੀਅਤ ਨਹੀਂ ਲੱਭਦੀ ਫਿਰ ਅਸੀਂ ਤਾਂ ਪੰਥ ਖਾਲਸੇ ਵਾਲਾ ਜੋ ਫਿਰ ਹੁਕਮ ਹੁੰਦਾ ਉਹ ਫਿਰ ਸਾਰੇ ਅਸੀਂ ਇਕੱਤਰ ਹੋ ਕੇ ਇੱਥੇ ਆਪਣਾ ਫਿਰ ਇਨਸਾਫ ਜਿੱਦਾਂ ਮੰਗਾਂਗੇ। ਕਿਉਂਕਿ ਜਿਹੜੀਆਂ ਸਰਕਾਰਾਂ ਅੱਜ ਬੈਠੀਆਂ, ਇਹ ਇੱਕ ਘਟਨਾ ਨਹੀਂ ਹੋਈ, ਪਹਿਲਾਂ ਵੀ ਇਦੋਂ ਕਈ ਘਟਨਾ ਹੋ ਗਈਆਂ। ਤੇ ਮੈਂ ਮਹਿਸੂਸ ਕਰਦਾ ਵੀ ਇੱਕ ਟਸ ਤੋਂ ਮਸ ਤੱਕ ਨਹੀਂ ਹੁੰਦੀ। ਸਰਕਾਰ ਦਾ ਕੋਈ ਮੰਤਰੀ, ਕੋਈ ਸੰਤਰੀ ਜਾਂ ਕੋਈ ਐਮਐਲਏ ਕੋਈ ਆ ਕੇ ਏਡੀ ਵੱਡੀ ਘਟਨਾ ਜਿਹੜੀ ਸਤਿਗੁਰੂ ਜੀ ਜਾਗਤ ਜੋਤ ਬੈਠੇ ਸਾਡੇ, ਸਾਡੀ ਅਗਵਾਈ ਕਰਦੇ ਮਨੁੱਖਤਾ ਦੀ, ਕੋਈ ਬੰਦਾ ਡੀਲ ਹੀ ਨਹੀਂ ਕਰਦਾ। ਪਤਾ ਨਹੀਂ ਮਜ਼ਾਕ ਹੈ, ਤੇ ਜੇ ਕੋਈ ਹੋਰ ਹੁੰਦਾ ਹੋਵੇ, ਸਮਾਂ ਸਰਕਾਰ ਹੋਵੇ, ਫਿਰ ਝੰਡੇ ਵੀ ਚੱਕ ਲੈਂਦੇ। ਤੇ ਮੈਂ ਨਿਮਰਤਾ ਸਾਹਿਬ ਤੁਹਾਨੂੰ ਚੇਤਾਵਨੀ ਦੇ ਰੂਪ ਦੇ ਵਿੱਚ ਨਾ ਕਹਿ ਲਵਾਂ, ਨਿਮਰਤਾ ਸਾਹਿਬ ਤੁਹਾਨੂੰ ਮੈਂ ਕਹਿੰਦਾ ਦੋ ਦਿਨ ਆ ਸਾਡੇ ਕੋਲ, ਦੋ ਦਿਨਾਂ ਦੇ ਵਿੱਚ ਸਾਨੂੰ ਦੱਸੋ ਇਹ ਸਾਰੇ ਕਾਰਵਾਈ ਕਰਕੇ। ਤੇ ਪਿੰਡ ਵਾਲਿਆਂ ਨੂੰ ਬੇਨਤੀ ਹੈ ਤੁਸੀਂ ਇਹਦੇ ਵਿੱਚ ਆਪਣੇ ਸਹਿਯੋਗ ਕਰੋ।
ਪਤਾ ਲੱਗ ਜਾਂਦਾ ਹੁੰਦਾ ਘਟਨਾਵਾਂ ਦਾ, ਫਿਰ ਪਤਾ ਲੇਟ ਲੱਗਦਾ, ਤੇ ਇਸ ਕਰਕੇ ਉਦੋਂ ਬਾਅਦ ਜੇ ਦੋ ਦਿਨਾਂ 'ਚ ਨਹੀਂ ਪਤਾ ਲੱਗਦਾ, ਫਿਰ ਅਗਲਾ ਅਸੀਂ ਆਪ ਹੀ ਇੱਥੇ ਆ ਕੇ course next course of action ਅਸੀਂ ਆਪ ਹੀ ਜਿਹੜਾ ਆ ਉਹ ਫਿਰ ਅਸੀਂ ਉਲੀਕਾਂਗੇ। ਸੋ ਮੈਂ ਐਡਮਿਨਿਸਟ੍ਰੇਸ਼ਨ ਨੂੰ ਵੀ ਤੇ ਤੁਹਾਨੂੰ ਪਿੰਡ ਵਾਸੀਆਂ ਨੂੰ ਵੀ, ਮੈਂ ਤਾਂ ਕਿਉਂਕਿ ਅੱਜ ਆਇਆ ਸੀ ਵੀ ਆ ਕੇ ਦੇਖਾਂ ਕੀ ਹਾਲਾਤ ਆ ਇੱਥੇ ਦੇ, ਤੇ ਮੈਂ ਇਸ ਕਰਕੇ ਹੁਣ ਤੁਹਾਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਕਿ ਸਹਿਯੋਗ ਕਰਕੇ ਆਪਾਂ ਅਸਲ ਜਿਹੜਾ ਕਲਪ੍ਰਿਟ ਆ, ਇਹ ਬੜੀ ਵੱਡੀ ਸ਼ਰਾਰਤ ਆ, ਛੋਟੀ ਗੱਲ ਨਹੀਂ। ਇੱਕ ਸਰੂਪ ਫਿਰ ਦੂਆ ਸਰੂਪ, ਦੋਏ ਸਰੂਪ ਨੁਕਸਾਨੇ ਜਾਣੇ, ਤੇ ਇਹ ਘਟਨਾ ਤਾਂ ਫਿਰ ਕੋਈ ਹੋਈ ਹੈ ਨਾ। ਤੇ ਆਪਾਂ ਵੇਸਣੇ ਨਾ ਹੋਈਏ, ਗੁਰੂ ਘਰਾਂ ਦੀ ਇੱਕ ਮਰਿਆਦਾ ਹੈ, ਆਪਾਂ ਸਤਿਗੁਰੂ ਜੀ ਦਾ ਆਦਰ ਸਤਿਕਾਰ ਵੀ ਰੱਖਣਾ। ਜੇ ਕੈਮਰੇ ਨਹੀਂ ਆਪਾਂ ਲਾਉਂਦੇ ਜਾਂ ਆਪਾਂ ਗ੍ਰੰਥੀ ਨਹੀਂ ਰੱਖ ਸਕਦੇ ਜਾਂ ਆਪਾਂ ਜਿੰਦਾ ਨਹੀਂ ਲਾ ਸਕਦੇ, ਫਿਰ ਫਿਰ ਕਿਹੜੀ ਮਰਿਆਦਾ ਜੀ? ਘਰ ਦੇ ਵਿੱਚ ਪ੍ਰਾਹੁਣਾ ਆਇਆ ਹੋਵੇ ਤਾਂ ਆਪਾਂ ਸਾਰਾ ਟੱਬਰ ਦੌੜੇ ਫਿਰਦੇ ਅੱਗੇ ਪਿੱਛੇ, ਤਾਂ ਸਤਿਗੁਰੂ ਜੀ ਜਾਗ ਜੋ ਤਾਂ ਆਪਾਂ ਇਹਨਾਂ ਵੀ ਨਹੀਂ। ਇਸ ਕਰਕੇ ਮੈਂ ਤੁਹਾਨੂੰ ਫਿਰ ਸਾਰਿਆਂ ਨੂੰ, ਸਭ ਹੀ ਸਾਡਾ ਵੀਰ ਆਪਣੇ ਇੰਚਾਰਜ ਆ ਰਵਿੰਦਰ ਚੱਕ ਹੁਣੀ ਆਏ ਆ, ਮੰਝਪੁਰ ਸਾਹਿਬ, ਅਮਰੀਕ ਸਿੰਘ ਲਤੀਫਪੁਰ, ਸਾਰੇ ਲੱਕੀ ਭਾਜੀ ਸਾਡਾ ਜ਼ਿਲ੍ਹਾ ਪ੍ਰਧਾਨ। ਇਹ ਘਟਨਾ ਛੋਟੀ ਨਹੀਂ, ਇਹ ਘਟਨਾ ਦਾ ਸੱਚ ਜਿਹੜਾ ਆ ਉਹ ਲੋਕਾਂ ਦੇ ਸਾਹਮਣੇ ਦੋ ਦਿਨਾਂ ਦੇ ਵਿੱਚ ਆਵੇ। ਫਿਰ ਗਾਂਹ ਦੀ ਜੇ ਨਹੀਂ ਆਉਂਦਾ, ਫਿਰ ਗਾਂਹ ਵਾਲਾ ਜਿਹੜਾ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਦੇ ਉੱਤੇ ਫਿਰ ਜੋ ਆਪਣੀ ਫਰਦਰ ਕੋਰਸ ਆਫ ਐਕਸ਼ਨ ਹੋਊਗਾ ਉਹ ਕਰਾਂਗੇ। ਸੋ ਮੈਂ ਇਹੋ ਹੀ ਆਸ ਰੱਖਦਾ ਕਿ ਪਿੰਡ ਵਾਲੇ ਜਿਹੜੇ ਜਿੰਨੇ ਤੁਸੀਂ ਸਾਰੇ ਬੈਠੇ ਆ, ਉਹ ਆਪੋ ਵਿੱਚ ਹੀ ਕੋਈ ਵੀ ਆ, ਕਈ ਵਾਰੀ ਪੁਲਿਸ ਦੇ ਕੰਨ 'ਚ ਦੱਸ ਦੇ ਜਾਂ ਮੇਰੇ ਕੰਨ 'ਚ ਦੱਸ ਦਿਓ, ਤਾਂ ਕਿ ਆਪਾਂ ਕੋਈ ਬੇਕਸੂਰਾ ਜਿਹੜਾ ਆ ਉਹ ਨਾ ਵਿੱਚ ਇਨਵੋਲਵ ਹੋਵੇ। ਕਸੂਰਵਾਰ ਜਿਹੜਾ ਆ ਉਹ ਮਲਕ ਨਹੀਂ ਕੰਨ 'ਚ ਰੱਖ ਦਿਓ, ਇਹਨਾਂ ਦੇ ਦੱਸ ਦਿਓ, ਮੇਰੇ ਦੱਸ ਦਿਓ, ਹੋਰ ਕਿਸੇ ਦੱਸ ਦਿਓ, ਤਾਂ ਕਿ ਕੋਈ ਦੀ ਗੱਲ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਂ ਐਸਪੀ ਸਾਹਿਬ ਬੈਠੇ ਆ, ਡੀਐਸਪੀ ਸਾਹਿਬ ਬੈਠੇ ਆ, ਦੋ ਦਿਨ ਤੁਹਾਡੇ ਕੋਲ ਅਸੀਂ ਅੱਜ ਉੱਨੀ ਤਰੀਕ ਹੋਈ, ਵੀਹ ਤਾਂ ਇੱਕੀ, ਇੱਕੀ ਤਰੀਕ ਤੱਕ ਸਾਨੂੰ ਜਾਂ ਤਾਂ ਇਹਦਾ ਰਿਜ਼ਲਟ ਦਿਓ, ਜੇ ਅਸਲੀਅਤ ਨਹੀਂ ਲੱਭਦੀ ਫਿਰ ਅਸੀਂ ਤਾਂ ਪੰਥ ਖਾਲਸੇ ਵਾਲਾ ਜੋ ਫਿਰ ਹੁਕਮ ਹੁੰਦਾ ਉਹ ਫਿਰ ਸਾਰੇ ਅਸੀਂ ਇਕੱਤਰ ਹੋ ਕੇ ਇੱਥੇ ਆਪਣਾ ਫਿਰ ਇਨਸਾਫ ਜਿੱਦਾਂ ਮੰਗਾਂਗੇ। ਜਿਹੜੀਆਂ ਸਰਕਾਰਾਂ ਅੱਜ ਬੈਠੀਆਂ, ਇਹ ਇੱਕ ਘਟਨਾ ਨਹੀਂ ਹੋਈ, ਪਹਿਲਾਂ ਵੀ ਇਦੋਂ ਕਈ ਘਟਨਾ ਹੋ ਗਈਆਂ, ਤੇ ਮੈਂ ਮਹਿਸੂਸ ਕਰਦਾ ਵੀ ਇੱਕ ਟਸ ਤੋਂ ਮਸ ਤੱਕ ਨਹੀਂ ਹੁੰਦੀ। ਸਰਕਾਰ ਦਾ ਕੋਈ ਮੰਤਰੀ, ਕੋਈ ਸੰਤਰੀ ਜਾਂ ਕੋਈ ਐਮਐਲਏ ਕੋਈ ਆ ਕੇ ਏਡੀ ਵੱਡੀ ਘਟਨਾ ਜਿਹੜੀ ਸਤਿਗੁਰੂ ਜੀ ਜਾਗਤ ਜੋਤ ਬੈਠੇ ਸਾਡੇ, ਸਾਡੀ ਅਗਵਾਈ ਕਰਦੇ ਮਨੁੱਖਤਾ ਦੀ, ਕੋਈ ਬੰਦਾ ਡੀਲ ਹੀ ਨਹੀਂ ਕਰਦਾ। ਪਤਾ ਨਹੀਂ ਮਜ਼ਾਕ ਹੈ, ਤੇ ਜੇ ਕੋਈ ਹੋਰ ਹੁੰਦਾ ਹੋਵੇ, ਸਮਾਂ ਸਰਕਾਰ ਹੋਵੇ, ਫਿਰ ਝੰਡੇ ਵੀ ਚੱਕ ਲੈਂਦੇ। ਬਹੁਤ ਮੰਦਭਾਗੀ ਤਾਂ ਤਾਂ ਕਹਿ ਲਵਾਂ, ਨਾ ਜਾਣਨ ਵਾਲੀ ਇਹ ਜਿਹੜੀ ਘਟਨਾ ਹੋਈ ਆ, ਔਰ ਮੈਨੂੰ ਇਹ ਮਹਿਸੂਸ ਹੁੰਦਾ ਕਿ ਦੋ ਸਰੂਪ ਦੋਏ ਨੁਕਸਾਨੇ ਗਏ, ਇੱਕ ਮਹਾਰਾਜ ਦੇ ਪ੍ਰਕਾਸ਼ਮਾਨ ਸੀਗੇ ਪੀੜਾ ਸਾਹਿਬ ਤੇ, ਦੂਜੇ ਸੁਖਾਸਨ ਸੀਗੇ।
ਅੱਜ ਅਸੀਂ ਸਾਰੇ, ਕਿਉਂਕਿ ਸੋਲਾਂ ਤਰੀਕ ਦੀ ਇਹ ਘਟਨਾ ਹੈ, ਅੱਜ ਇਹ ਉੱਨੀ ਤਰੀਕ ਹੋ ਗਈ ਹੈ। ਸਾਰੇ ਪਿੰਡ ਦੇ ਸਾਬਕਾ ਸੇਵਾਦਾਰ ਤੇ ਹੁਣ ਜਿਹੜੇ ਮੌਜੂਦਾ ਸੇਵਾਦਾਰ ਆ, ਇਹ ਵੀ ਇੱਥੇ ਬੈਠੇ ਆ। ਨਾ ਤਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਕੈਮਰਾ ਲੱਗਾ ਹੈ, ਨਾ ਇਹਦੇ ਵਿੱਚ ਕੋਈ ਜਿੰਦਾ ਲਾਉਣ ਦਾ ਇਹਨਾਂ ਨੇ ਪ੍ਰੋਵੀਜ਼ਨ ਰੱਖਿਆ, ਨਾ ਪੱਕਾ ਗ੍ਰੰਥੀ ਸਿੰਘ ਰੱਖਿਆ। ਮੈਂ ਸਾਰੇ ਪਿੰਡ ਵਾਸੀਆਂ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਕਰਦਾ, ਸਤਿਗੁਰ ਜੀ ਜਾਗਤ ਜੋਤ ਆ, ਆਪਾਂ ਇੱਕ ਦੂਜੇ ਦਾ ਸਹਿਯੋਗ ਕਰੀਏ ਤਾਂ ਕਿ ਅਸਲ ਬੰਦਾ ਜਿਹੜਾ ਉਹ ਲੱਭ ਸਕੇ। ਲੱਭ ਪੈਂਦੇ ਹੁੰਦੇ ਬੰਦੇ, ਪਰ ਕਈ ਵਾਰੀ ਉਹਦੇ ਵਿੱਚ ਫਿਰ ਹੋਰ ਘਟਨਾਵਾਂ ਹੋ ਜਾਂਦੀਆਂ ਜਿਹਦਾ ਵੀ ਦੁੱਖ ਆਪਾਂ ਮਹਿਸੂਸ ਕਰਦੇ ਹਾਂ। ਮੈਂ ਐਸਪੀ ਸਾਹਿਬ ਬੈਠੇ ਆ, ਡੀਐਸਪੀ ਸਾਹਿਬ ਬੈਠੇ ਆ, ਦੋ ਦਿਨ ਤੁਹਾਡੇ ਕੋਲ ਅਸੀਂ ਅੱਜ ਉੱਨੀ ਤਰੀਕ ਹੋਈ, ਵੀਹ ਤਾਂ ਇੱਕੀ, ਇੱਕੀ ਤਰੀਕ ਤੱਕ ਸਾਨੂੰ ਜ਼ਿਆਦਾ ਇਹਦਾ ਰਿਜ਼ਲਟ ਦਿਓ। ਜੇ ਅਸਲੀਅਤ ਨਹੀਂ ਲੱਭਦੀ ਫਿਰ ਅਸੀਂ ਤਾਂ ਪੰਥ ਖਾਲਸੇ ਵਾਲਾ ਜੋ ਫਿਰ ਹੁਕਮ ਹੁੰਦਾ ਉਹ ਫਿਰ ਸਾਰੇ ਅਸੀਂ ਇਕੱਤਰ ਹੋ ਕੇ ਇੱਥੇ ਆਪਣਾ ਫਿਰ ਇਨਸਾਫ ਜਿੱਦਾਂ ਮੰਗਾਂਗੇ। ਕਿਉਂਕਿ ਜਿਹੜੀਆਂ ਸਰਕਾਰਾਂ ਅੱਜ ਬੈਠੀਆਂ, ਇਹ ਇੱਕ ਘਟਨਾ ਨਹੀਂ ਹੋਈ, ਪਹਿਲਾਂ ਵੀ ਇਦੋਂ ਕਈ ਘਟਨਾ ਹੋ ਗਈਆਂ। ਤੇ ਮੈਂ ਮਹਿਸੂਸ ਕਰਦਾ ਵੀ ਇੱਕ ਟਸ ਤੋਂ ਮਸ ਤੱਕ ਨਹੀਂ ਹੁੰਦੀ। ਸਰਕਾਰ ਦਾ ਕੋਈ ਮੰਤਰੀ, ਕੋਈ ਸੰਤਰੀ ਜਾਂ ਕੋਈ ਐਮਐਲਏ ਕੋਈ ਆ ਕੇ ਏਡੀ ਵੱਡੀ ਘਟਨਾ ਜਿਹੜੀ ਸਤਿਗੁਰੂ ਜੀ ਜਾਗਤ ਜੋਤ ਬੈਠੇ ਸਾਡੇ, ਸਾਡੀ ਅਗਵਾਈ ਕਰਦੇ ਮਨੁੱਖਤਾ ਦੀ, ਕੋਈ ਬੰਦਾ ਡੀਲ ਨਹੀਂ ਕਰਦਾ। ਪਤਾ ਨਹੀਂ ਮਜ਼ਾਕ ਹੈ, ਤੇ ਜੇ ਕੋਈ ਹੋਰ ਹੁੰਦਾ ਹੋਵੇ, ਸਮਾਂ ਸਰਕਾਰ ਹੋਵੇ, ਫਿਰ ਝੰਡੇ ਵੀ ਚੱਕ ਲੈਂਦੇ। ਤੇ ਮੈਂ ਨਿਮਰਤਾ ਸਾਹਿਬ ਤੁਹਾਨੂੰ ਚੇਤਾਵਨੀ ਦੇ ਰੂਪ ਦੇ ਵਿੱਚ ਨਾ ਕਹਿ ਲਵਾਂ, ਨਿਮਰਤਾ ਸਾਹਿਬ ਤੁਹਾਨੂੰ ਮੈਂ ਕਹਿੰਦਾ ਦੋ ਦਿਨ ਆ ਸਾਡੇ ਕੋਲ, ਦੋ ਦਿਨਾਂ ਦੇ ਵਿੱਚ ਸਾਨੂੰ ਦੱਸੋ ਇਹ ਸਾਰੇ ਕਾਰਵਾਈ ਕਰਕੇ। ਤੇ ਪਿੰਡ ਵਾਲਿਆਂ ਨੂੰ ਬੇਨਤੀ ਹੈ ਤੁਸੀਂ ਇਹਦੇ ਵਿੱਚ ਆਪਣੇ ਸਹਿਯੋਗ ਕਰੋ। ਪਤਾ ਲੱਗ ਜਾਂਦਾ ਹੁੰਦਾ ਘਟਨਾਵਾਂ ਦਾ, ਫਿਰ ਪਤਾ ਲੇਟ ਲੱਗਦਾ, ਤੇ ਇਸ ਕਰਕੇ ਉਦੋਂ ਬਾਅਦ ਜੇ ਦੋ ਦਿਨਾਂ 'ਚ ਨਹੀਂ ਪਤਾ ਲੱਗਦਾ ਫਿਰ ਅਗਲਾ ਅਸੀਂ ਆਪ ਹੀ ਇੱਥੇ ਆ ਕੇ course next course of action ਅਸੀਂ ਆਪ ਹੀ ਜਿਹੜਾ ਆ ਉਹ ਫਿਰ ਅਸੀਂ ਉਲੀਕਾਂਗੇ। ਸੋ ਮੈਂ ਐਡਮਿਨਿਸਟ੍ਰੇਸ਼ਨ ਨੂੰ ਵੀ ਤੇ ਤੁਹਾਨੂੰ ਪਿੰਡ ਵਾਸੀਆਂ ਨੂੰ ਵੀ, ਮੈਂ ਤਾਂ ਕਿਉਂਕਿ ਅੱਜ ਆਇਆ ਸੀ ਵੀ ਆ ਕੇ ਦੇਖਾਂ ਕੀ ਹਾਲਾਤ ਆ ਇੱਥੇ ਦੇ, ਤੇ ਮੈਂ ਇਸ ਕਰਕੇ ਹੁਣ ਤੁਹਾਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਕਿ ਸਹਿਯੋਗ ਕਰਕੇ ਆਪਾਂ ਅਸਲ ਜਿਹੜਾ ਕਲਪਰੇਟ ਆ, ਇਹ ਬੜੀ ਵੱਡੀ ਸ਼ਰਾਰਤ ਆ, ਛੋਟੀ ਗੱਲ ਨਹੀਂ। ਇੱਕ ਸਰੂਪ ਫਿਰ ਦੂਆ ਸਰੂਪ, ਦੋਏ ਸਰੂਪ ਨੁਕਸਾਨੇ ਜਾਣੇ, ਤੇ ਇਹ ਘਟਨਾ ਤਾਂ ਫਿਰ ਕੋਈ ਹੋਈ ਹੈ। ਤੇ ਆਪਾਂ ਵੇਸੜੇ ਨਾ ਹੋਈਏ, ਗੁਰੂ ਘਰਾਂ ਦੀ ਇੱਕ ਮਰਿਆਦਾ ਹੈ, ਆਪਾਂ ਸਤਿਗੁਰੂ ਜੀ ਦਾ ਆਦਰ ਸਤਿਕਾਰ ਵੀ ਰੱਖਣਾ। ਜੇ ਕੈਮਰੇ ਨਹੀਂ ਆਪਾਂ ਲਾਉਂਦੇ ਜਾਂ ਆਪਾਂ ਗ੍ਰੰਥੀ ਨਹੀਂ ਰੱਖ ਸਕਦੇ ਜਾਂ ਆਪਾਂ ਜਿੰਦਾ ਨਹੀਂ ਲਾ ਸਕਦੇ, ਫਿਰ ਫਿਰ ਕਿਹੜੀ ਮਰਿਆਦਾ ਜੀ? ਘਰ ਦੇ ਵਿੱਚ ਪ੍ਰਾਹੁਣਾ ਆਇਆ ਹੋਵੇ ਤਾਂ ਆਪਾਂ ਸਾਰਾ ਟੱਬਰ ਦੌੜੇ ਫਿਰਦੇ ਅੱਗੇ ਪਿੱਛੇ, ਤਾਂ ਸਤਿਗੁਰੂ ਜੀ ਜਾਗ ਜੋਤ ਆਪਾਂ ਇੰਨਾ ਵੀ ਨਹੀਂ। ਇਸ ਕਰਕੇ ਮੈਂ ਤੁਹਾਨੂੰ ਫਿਰ ਸਾਰਿਆਂ ਨੂੰ, ਸਭ ਹੀ ਸਾਡਾ ਵੀਰ ਆਪਣੇ ਇੰਚਾਰਜ ਆ ਰਵਿੰਦਰ ਚੱਕ ਹੁਣੀ ਆਏ ਆ, ਮੰਝਪੁਰ ਸਾਹਿਬ, ਅਮਰੀਕ ਸਿੰਘ ਲਤੀਫਪੁਰ, ਸਾਰੇ ਲੱਕੀ ਭਾਜੀ ਸਾਡਾ ਜ਼ਿਲ੍ਹਾ ਪ੍ਰਧਾਨ। ਇਹ ਘਟਨਾ ਛੋਟੀ ਨਹੀਂ, ਇਹ ਘਟਨਾ ਦਾ ਸੱਚ ਜਿਹੜਾ ਆ ਉਹ ਲੋਕਾਂ ਦੇ ਸਾਹਮਣੇ ਦੋ ਦਿਨਾਂ ਦੇ ਵਿੱਚ ਆਵੇ। ਫਿਰ ਗਾਂਹ ਦੀ ਜੇ ਨਹੀਂ ਆਉਂਦਾ, ਫਿਰ ਗਾਂਹ ਵਾਲਾ ਜਿਹੜਾ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਦੇ ਉੱਤੇ ਫਿਰ ਜੋ ਆਪਣੀ ਫਰਦਰ ਕੋਰਸ ਆਫ ਐਕਸ਼ਨ ਹੋਊਗਾ ਉਹ ਕਰਾਂਗੇ। ਸੋ ਮੈਂ ਇਹੋ ਹੀ ਆਸ ਰੱਖਦਾ ਕਿ ਪਿੰਡ ਵਾਲੇ ਜਿਹੜੇ ਜਿੰਨੇ ਤੁਸੀਂ ਸਾਰੇ ਬੈਠੇ ਆ, ਉਹ ਆਪੋ ਵਿੱਚ ਹੀ ਕੋਈ ਵੀ ਆ, ਕਈ ਵਾਰੀ ਪੁਲਿਸ ਦੇ ਕੰਨ 'ਚ ਦੱਸ ਦੇ ਜਾਂ ਮੇਰੇ ਕੰਨ 'ਚ ਦੱਸ ਦਿਓ, ਤਾਂ ਕਿ ਆਪਾਂ ਕੋਈ ਬੇਕਸੂਰਾ ਜਿਹੜਾ ਆ ਉਹ ਨਾ ਵਿੱਚ ਇਨਵੋਲਵ ਹੋਵੇ। ਕਸੂਰਵਾਰ ਜਿਹੜਾ ਆ ਉਹ ਮਲਕ ਨਹੀਂ ਕੰਨ 'ਚ ਰੱਖ ਦਿਓ, ਇਹਨਾਂ ਦੇ ਦੱਸ ਦਿਓ, ਮੇਰੇ ਦੱਸ ਦਿਓ, ਹੋਰ ਕਿਸੇ ਦੱਸ ਦਿਓ, ਤਾਂ ਕਿ ਉਹ ਦੀ ਗੱਲ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।